ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ langroya baaipaas ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ ਆ। ਦਿਖਾ ਦਿਓ, Swift ਗੱਡੀ ਜਿਹੜੀ ਹੈ ਇਹ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ ਔਰ ਦੱਸਿਆ ਜਾ ਰਿਹਾ ਹਾਦਸਾ ਹੋਣ ਤੋਂ ਬਾਅਦ ਗੱਡੀ ਦੋ ਤਿੰਨ ਪਲਟੀਆਂ ਖਾ ਕੇ ਸਿੱਧੀ ਹੁੰਦੀ ਹੈ। ਤੇ ਬਿਲਕੁਲ ਆ ਤੁਸੀਂ ਸਕੂਟੀ ਦੇਖ ਸਕਦੇ ਹੋ, ਸਕੂਟੀ ਜਿਹੜੀ ਹੈ ਬਹੁਤ ਜ਼ਿਆਦਾ ਨੁਕਸਾਨੀ ਗਈ ਹੈ। ਔਰ ਸਕੂਟੀ ਦੇ ਅੱਗੇ ਜਿਹੜੀ ਗੱਲ ਖਾਸ ਹੈ ਜੋ ਸਮਝਣ ਵਾਲੀ ਹੈ ਕਿ ਲਿਖਿਆ ਹੈ ਮਹਿਤਪੁਰ ਉਲੱਦਣੀ ਹਸਪਤਾਲ ਗੁਰਦੁਆਰਾ ਕਰਤਾਰਗੜ੍ਹ ਦੁੱਧ ਦੀ ਸੇਵਾ। ਤਾਂ ਜਿਹੜੇ ਬਜ਼ੁਰਗ ਇਹ ਸਕੂਟੀ ਤੇ ਸਵਾਰ ਸਨ, ਦੱਸਿਆ ਜਾ ਰਿਹਾ ਕਿ ਉਹ ਦੁੱਧ ਦੀ ਸੇਵਾ ਕਰਦੇ ਆ ਔਰ ਪਿੰਡ-ਪਿੰਡ ਜਾ ਕੇ ਦੁੱਧ ਇਕੱਠਾ ਕਰਕੇ ਮਹਿਤਪੁਰ ਉਲੱਦਣੀ ਗੁਰਦੁਆਰਾ ਸਾਹਿਬ ਵਿਖੇ ਆ ਦੁੱਧ ਤੁਹਾਨੂੰ ਨਜ਼ਰ ਆ ਰਿਹਾ, ਦੁੱਧ ਦੀ ਸੇਵਾ ਪਹੁੰਚਾਉਂਦੇ ਆ। ਔਰ ਅੱਜ ਉਹ ਜਦੋਂ ਦੁੱਧ ਦੀ ਸੇਵਾ ਲੈ ਕੇ ਗੁਰਦੁਆਰਾ ਸਾਹਿਬ ਵੱਲ ਨੂੰ ਉਹਨਾਂ ਨੇ ਜਾਣਾ ਸੀਗਾ ਤਾਂ ਇੱਥੇ ਹਾਦਸਾ ਵਾਪਰ ਜਾਂਦਾ। ਔਰ ਜਿਹੜੀ ਇਹ ਕਾਰ ਹੈ ਇਹ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ, ਕਾਰ ਹਾਈਵੇ ਤੇ ਸੀ ਔਰ ਸਕੂਟੀ ਜਿਹੜੀ ਲਿੰਕ ਰੋਡ ਤੋਂ ਮੇਨ ਸੜਕ ਤੇ ਚੜ੍ਹਨ ਲੱਗਦੀ ਹੈ ਤਾਂ ਕਾਰ ਵਾਲਾ, ਜੋ ਸਾਨੂੰ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੇ ਗੱਲ ਦੱਸੀ ਹੈ, ਤਾਂ ਕਾਰ ਵਾਲਾ ਜਿਹੜਾ ਹਾਈਵੇ ਤੇ ਆ ਰਿਹਾ ਸੀ ਸਕੂਟੀ ਵਾਲੇ ਤੋਂ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਔਰ ਸਕੂਟੀ ਨਾਲ ਟੱਕਰ ਤਾਂ ਹੋ ਜਾਂਦੀ ਹੈ, ਲੇਕਿਨ ਉਸ ਤੋਂ ਬਾਅਦ ਗੱਡੀ ਉਹ ਡਿਵਾਈਡਰ ਵਿੱਚ ਕਰਕੇ ਵੱਜਦੀ ਹੈ ਤੇ ਟਾਇਰ ਫਟ ਜਾਂਦੇ ਆ ਗੱਡੀ ਤੇ। ਦਿਖਾ ਦਿਓ ਵੀਰੇ, ਗੱਡੀ ਦਾ ਟਾਇਰ ਜਿਹੜਾ ਉਹ ਫਟ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਅਗਲਾ ਚੱਕਾ ਜਿਹੜਾ ਉਹ ਖਤਮ ਹੋ ਚੁੱਕਾ ਤੇ ਪਿਛਲਾ ਵੀ ਕਾਫੀ ਨੁਕਸਾਨਿਆ ਗਿਆ ਔਰ ਗੱਡੀ ਪਲਟੀਆਂ ਦੋ ਖਾਣ ਤੋਂ ਬਾਅਦ ਜਿਹੜੀ ਹੈ ਉਹ ਸਿੱਧੀ ਹੋ ਜਾਂਦੀ ਹੈ। ਲੇਕਿਨ ਗਨੀਮਤ ਇਹੀ ਹੈ, ਰੱਬ ਦਾ ਸ਼ੁਕਰ ਇਹੀ ਹੈ, ਖੁਸ਼ਕਿਸਮਤੀ ਇਹੀ ਹੈ ਕਿ ਜਾਨਾਂ ਬਚ ਗਈਆਂ ਨੇ। ਗੱਡੀ ਵਿੱਚ ਵੀ ਇੱਕ ਵਿਅਕਤੀ ਸਵਾਰ ਸੀ ਔਰ ਸਕੂਟੀ ਤੇ ਵੀ ਇੱਕ ਬਜ਼ੁਰਗ ਸਵਾਰ ਸਨ। ਰੱਬ ਦਾ ਸ਼ੁਕਰਾਨਾ ਇਹੀ ਹੈ ਕਿ ਜਾਨਾਂ ਬਚ ਗਈਆਂ। ਸਿਵਲ ਹਸਪੀਟਲ ਵਿਖੇ ਉਹਨਾਂ ਨੂੰ ਲਿਜਾਇਆ ਗਿਆ, ਜਿੱਥੇ ਦੱਸਿਆ ਜਾ ਰਿਹਾ ਕਿ ਹਾਲ ਦੀ ਘੜੀ ਸਟਿਚਸ ਲਗਾਏ ਜਾ ਰਹੇ ਆ। ਤੇ ਗੱਡੀ ਦਾ ਨੰਬਰ ਹੈ ਜੀ P B zero nine A D zero four double seven, P B zero ਨੌ A D zero ਚਾਰ ਸਤੱਤਰ, ਤਾਂ ਇਹ ਗੱਡੀ ਦਾ ਨੰਬਰ ਹੈ। ਔਰ ਸਕੂਟੀ ਵਾਲੇ ਜਿਹੜੇ ਬਾਪੂ ਜੀ ਆ ਉਹਨਾਂ ਦਾ ਪੁੱਤ ਦੱਸਿਆ ਜਾ ਰਿਹਾ, ਉਹਨਾਂ ਦਾ ਬੇਟਾ ਜਿਹੜਾ ਆ ਉਹ ਹਸਪਤਾਲ ਵਿਖੇ ਪਹੁੰਚ ਚੁੱਕਾ। ਗੱਡੀ ਦੇ ਕਾਫੀ ਪਰਖੱਚੇ ਉੜੇ ਨੇ, ਗੱਡੀ ਦਾ ਜਿਹੜਾ ਏਅਰ ਬੈਗ ਉਹ ਵੀ ਖੁੱਲਿਆ ਤੇ ਸਕੂਟੀ ਤਾਂ ਟੋਟਲ ਡੈਮੇਜ ਹੋ ਗਈ ਹੈ। ਪਰ ਰੱਬ ਦਾ ਸ਼ੁਕਰ, ਕਿਉਂਕਿ ਲੰਘਦੇ ਵੜਦੇ ਜਿਹੜੇ ਰਾਹਗੀਰ ਆ ਵੀ ਪੁੱਛਦੇ ਕਿ ਜਾਨ ਦਾ ਬਚਾਅ ਹੋ ਗਿਆ ਭਾਈ ਕਿ ਨਹੀਂ, ਤਾਂ ਦੱਸੀਦਾ ਕਿ ਜਾਨ ਦਾ ਬਚਾਅ ਹੋ ਗਿਆ ਤਾਂ ਹਰ ਬੰਦਾ ਕਹਿੰਦਾ ਕਿ ਸ਼ੁਕਰ, ਰੱਬ ਦਾ ਸ਼ੁਕਰ ਹੈ ਕਿ ਜਾਨ ਬਚ ਗਈ। ਪਰ ਹੁਣ ਵੱਡੀ ਗੱਲ ਇਹ ਆ ਕਿ ਨੈਸ਼ਨਲ ਹਾਈਵੇ ਤੇ ਹਾਦਸੇ ਹੁੰਦੇ ਕਿਉਂ? ਇੱਕ ਵਾਰੀ ਵਜ੍ਹਾ ਵੀ ਦਿਖਾ ਦਿਓ, ਜਿਹੜੀ ਸਕੂਟੀ ਹੈ ਇਹ ਟੋਟਲੀ ਡੈਮੇਜ ਹੋ ਗਈ ਹੈ। ਦੁੱਧ ਜਿਹੜਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਕੈਨ ਤੁਸੀਂ ਦੇਖ ਸਕਦੇ ਹੋ, ਔਰ ਜਿਹੜੇ ਬਜ਼ੁਰਗ ਨੇ ਉਹ ਦੁੱਧ ਦੀ ਸੇਵਾ ਲੈ ਕੇ ਪਿੰਡ-ਪਿੰਡ ਤੋਂ ਦੁੱਧ ਇਕੱਠਾ ਕਰਕੇ ਮਹਿਤਪੁਰ ਉਲੱਦਣੀ ਗੁਰਦੁਆਰਾ ਸਾਹਿਬ ਵਿਖੇ ਉੱਥੇ ਪਹੁੰਚਾਉਂਦੇ ਆ। ਉੱਥੇ ਹਸਪਤਾਲ ਵੀ ਇੱਕ ਹੈ ਤੇ ਬਜ਼ੁਰਗ ਬਾਪੂ ਜਿਨ੍ਹਾਂ ਦੀ ਉਮਰ ਪੈਂਹਠ ਸੱਤਰ ਦੇ ਆਸ-ਪਾਸ ਦੱਸੀ ਜਾ ਰਹੀ ਹੈ, ਉਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਕਾਰ ਸਵਾਰ ਨੂੰ ਵੀ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ ਔਰ ਦੋਨੇ ਹੁਣ ਖਤਰੇ ਤੋਂ ਬਾਹਰ ਨੇ ਦੱਸਿਆ ਜਾ ਰਿਹਾ। ਪਰ ਹਾਦਸੇ ਹੁੰਦੇ ਕਿਉਂ? ਤੁਸੀਂ ਆਹ ਦੇਖੋ, ਹੁਣ ਰੋਂਗ ਸਾਈਡ ਤੋਂ ਗੱਡੀ ਆ ਰਹੀ ਹੈ ਤੇ ਨੈਸ਼ਨਲ ਹਾਈਵੇ ਤੇ ਗੱਡੀਆਂ ਕਿੰਨੀਆਂ ਤੇਜ਼ ਚੱਲਦੀਆਂ, ਅਸੀਂ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹਾਂ, ਕਿਉਂਕਿ ਜੇ ਇੱਥੇ accident ਨਾ ਹੋਇਆ ਹੁੰਦਾ, ਆ ਬਲੋਕੇਜ ਨਾ ਹੁੰਦੀ, ਤਾਂ ਗੱਡੀਆਂ ਸੌ ਦੀ ਪਲੱਸ ਸਪੀਡ ਤੇ ਆਉਂਦੀਆਂ। ਹਾਲਾਂਕਿ ਪੁਲਿਸ ਵੱਲੋਂ ਚਲਾਨ ਵੀ ਕੱਟੇ ਜਾਂਦੇ, ਸਮਝਾਇਆ ਵੀ ਜਾਂਦਾ ਕਿ ਨੱਬੇ ਦੀ ਸਪੀਡ ਤੋਂ ਵੱਧ ਨਾ ਚਲਾਓ, ਅੱਸੀ ਦੀ ਸਪੀਡ ਤੋਂ ਵੱਧ ਨਾ ਚਲਾਓ, ਗੱਡੀ ਕੰਟਰੋਲ ਰਹਿੰਦੀ ਹੈ ਅੱਸੀ ਨੱਬੇ ਦੀ ਸਪੀਡ 'ਚ। ਲੇਕਿਨ ਗੱਡੀਆਂ ਹਨੇਰੀ ਵਾਂਗ, ਰੋਕਟ ਵਾਂਗ ਆਉਂਦੀਆਂ, ਸਪੀਡ ਕੰਟਰੋਲ ਕੋਈ ਨਹੀਂ ਕਰਦਾ। ਔਰ ਦੂਜਾ ਕਾਰਨ ਕੀ ਹੈ ਜਿਹੜਾ ਆਪਾਂ ਸਮਝੀਏ ਤਾਂ ਕਈ ਵੇਲੇ ਨੈਵੀਗੇਸ਼ਨ ਲੱਗੀ ਹੁੰਦੀ, ਨੈਵੀਗੇਟਰ ਗੱਡੀ ਤੇ ਲੱਗਿਆ ਹੁੰਦਾ, ਤਾਂ ਆਹ ਜਿਵੇਂ ਹੁਣ ਇੱਥੋਂ ਲੋਕਾਂ ਨੇ ਡਿਵਾਈਡਰ ਆਪ ਹੀ ਕੱਟ ਕੇ ਲਾਂਘਾ ਬਣਾ ਲਿਆ ਹੁੰਦਾ, ਤਾਂ ਨੈਵੀਗੇਸ਼ਨ ਤੇ ਪਤਾ ਨਹੀਂ ਲੱਗਦਾ ਕਿ ਅੱਗੇ ਕੱਟ ਹੈ। ਔਰ ਜਿਹੜੇ ਇਹ ਲਿੰਕ ਸੜਕਾਂ ਦੇ ਨਾਲ ਲੋਕਾਂ ਨੇ ਆਪ ਹੀ ਡਿਵਾਈਡਰ ਤੋੜ ਤੋੜ ਕੇ ਜਿਹੜੇ ਰਾਹ ਬਣਾਏ ਆ, ਉਹਦੇ ਕਰਕੇ ਵੀ ਜਿਹੜੇ ਹਾਦਸੇ ਹੋ ਜਾਂਦੇ, ਕਿਉਂਕਿ ਨੈਵੀਗੇਸ਼ਨ ਦਾ ਸ਼ੋਅ ਨਹੀਂ ਕਰਦਾ ਔਰ ਆਮ ਬੰਦੇ ਨੂੰ ਵੀ ਪਤਾ ਨਹੀਂ ਲੱਗਦਾ, ਚਾਹੇ ਲੋਕਲ ਹੀ ਕਿਉਂ ਨਾ ਹੋਵੇ, ਪਤਾ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਰਾਹ ਬਣਾਏ ਆ। ਤਾਂ ਇਹ ਜਿਹੜੇ ਕੱਟ ਆਪਣੇ ਆਪ ਹੀ ਮੈਨੂਫੈਕਚਰ ਕੀਤੇ ਗਏ ਆ, ਆਪਣੇ ਆਪ ਹੀ ਤਿਆਰ ਕੀਤੇ ਗਏ ਆ, ਇਹ ਵੀ ਹਾਦਸਿਆਂ ਦਾ ਕਾਰਨ ਬਣਦੇ ਆ। ਔਰ ਜਦੋਂ ਨੈਸ਼ਨਲ ਹਾਈਵੇ ਬਣਦਾ ਆ, ਉਦੋਂ ਵੀ ਇਹ ਚੀਜ਼ਾਂ ਨੂੰ ਧਿਆਨ 'ਚ ਨਹੀਂ ਰੱਖਿਆ ਜਾਂਦਾ ਕਿ ਯਾਰ ਪਿੰਡਾਂ ਵਾਲੇ ਨੂੰ ਵੀ ਰਾਹ ਦਿਓ, ਉਹਨਾਂ ਨੇ ਵੀ ਜਿਹੜਾ ਆ ਇੱਕ ਇੱਕ ਪਿੰਡ ਤੋਂ ਦੂਜੇ ਪਿੰਡ ਤੱਕ ਪਹੁੰਚਣਾ ਜਾਂ ਨੈਸ਼ਨਲ ਹਾਈਵੇ ਤੇ ਚੜ੍ਹਨਾ, ਤਾਂ ਉਸ ਵੇਲੇ ਵੀ ਇਹ ਚੀਜ਼ਾਂ ਨਹੀਂ ਸੋਚੀਆਂ ਸਮਝੀਆਂ ਗਈਆਂ। ਤਾਂ ਬਹੁਤ ਸਾਰੇ ਕਾਰਨ ਨੇ, ਲੇਕਿਨ ਸਾਡੀ ਬੇਨਤੀ ਇਹੀ ਹੈ ਕਿ ਕਾਰਨ ਜਿੰਨੇ ਮਰਜ਼ੀ ਹੋਣ, ਜੇਕਰ ਸਪੀਡ ਜਿਹੜੀ ਹੈ ਕੰਟਰੋਲ 'ਚ ਹੋਵੇ ਤਾਂ ਜਿਹੜੇ ਚਾਂਸਸ accident ਦੇ ਬਹੁਤ ਘੱਟ ਜਾਂਦੇ ਤੇ ਗੱਡੀ ਕੰਟਰੋਲ 'ਚ ਰਹਿੰਦੀ ਆ। ਬਾਕੀ ਫਿਰ ਤੋਂ ਆਹ ਦੇਖੋ ਜੀ, ਹੁਣ ਬਾਪੂ ਜੀ ਉਹ ਚੜ੍ਹੇ ਆ ਲਿੰਕ ਸੜਕ ਤੋਂ ਹਾਈਵੇ ਤੇ ਚੜ੍ਹੇ ਆ ਤੇ ਮੂਹਰੇ ਫੇਰ ਜਾਣਾ, ਤਾਂ ਗੱਭੇ ਵਿੱਚ ਸਪੇਸ ਤਾਂ ਹੈ ਹੀ ਨਹੀਂ, ਕ੍ਰੋਸਿੰਗ ਨਹੀਂ ਨਾ ਇਹ, ਉਹ ਉਨੇ ਕੁ ਜਿਹੜਾ ਖੁੱਜਾ ਜਿਹਾ ਆ ਉਹਦੇ ਵਿੱਚ ਹੀ ਖੜਨਾ ਆ। ਤਾਂ ਜੇ ਪਿੱਛੋਂ ਟਰੱਕ ਤੇਜ਼ ਆ ਜਾਵੇ, ਗੱਡੀ ਤੇਜ਼ ਆ ਜਾਵੇ, ਜਾਂ ਤੁਹਾਡਾ ਇੱਕ ਚੱਕਾ ਬਾਹਰ ਹੋ ਗਿਆ, ਇੱਕ ਚੱਕਾ ਪਿੱਛੇ ਹੋ ਗਿਆ, ਤਾਂ ਉਹ ਵੀ ਇੱਕ ਜਾਨ ਦਾ ਖੌਅ ਆ, ਖਤਰਾ ਆ। ਤਾਂ ਇਹ ਪਾਸਿੰਗ ਨਹੀਂ ਆ, ਇਹ ਪਾਸਿੰਗ ਆਪ ਤਿਆਰ ਕੀਤੀ ਗਈ ਆ ਲੋਕਾਂ ਵੱਲੋਂ, ਇਹ ਖਤਰੇ ਦੀ ਘੰਟੀ ਆ। ਤਾਂ ਇਹ ਜਿਹੜੀਆਂ ਵੱਡੀਆਂ ਗੱਲਾਂ, ਇੱਥੇ ਜਿਹੜੇ ਬ੍ਰਿਜ ਹੋਣੇ ਚਾਹੀਦੇ ਆ, ਪੁਲ ਹੋਣੇ ਚਾਹੀਦੇ ਆ, ਉਹਦੇ ਨਾਲ ਬਚਾਅ ਹੋ ਸਕਦਾ। ਔਰ ਬੇਨਤੀ ਫਿਰ ਤੋਂ ਇਹੀ ਹੈ ਕਿ ਸਪੀਡ ਜਿਹੜੀ ਹੈ ਕੰਟਰੋਲ 'ਚ ਹੋਣੀ ਚਾਹੀਦੀ ਆ। ਤੁਸੀਂ ਦਿਖਾ ਦਿਓ ਇੱਕ ਵਾਰੀ, ਗੱਡੀ ਜਿਹੜੀ ਦੱਸੀ ਜਾ ਰਹੀ ਹੈ ਕਿ ਦੋ ਤਿੰਨ ਪਲਟੀਆਂ ਖਾਣ ਤੋਂ ਬਾਅਦ ਸਿੱਧੀ ਹੁੰਦੀ ਹੈ, ਸਕੂਟੀ ਟੋਟਲ ਡੈਮੇਜ ਹੋ ਗਈ ਹੈ, ਪਰ ਜਾਨਾਂ ਦਾ ਬਚਾਇਆ। ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਮੌਜੂਦ ਹੈ। ਟ੍ਰੈਫਿਕ ਜਿਹੜਾ ਨਿਰਵਿਘਨ ਚੱਲਦਾ ਰਹੇ ਉਹਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਦਿਖਾ ਦਿਓ, ਤਾਂ ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਉਹ ਇੱਥੇ ਮੌਜੂਦ ਹੈ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਰਹੋਗੇ ਔਰ ਸਪੀਡ ਜਿਹੜੀ ਹੈ ਕੰਟਰੋਲ 'ਚ ਹੀ ਗੱਡੀ ਨੂੰ ਚਲਾਉਂਗੇ। ਔਰ ਜਦੋਂ ਤੁਸੀਂ ਲਿੰਕ ਸੜਕ ਤੋਂ ਨੈਸ਼ਨਲ ਹਾਈਵੇ ਤੇ ਚੜ੍ਹਨਾ, ਚਾਹੇ ਮੇਨ ਸੜਕ ਤੇ ਚੜ੍ਹਨਾ, ਤਾਂ ਬਿਲਕੁਲ ਇੱਕ ਇਹ ਨਹੀਂ ਕਿ ਆਪਣੇ ਸੱਜੇ ਪਾਸੇ ਦੇਖ ਕੇ ਚੜ੍ਹੋ, ਬਿਲਕੁਲ ਅੱਗੇ ਪਿੱਛੇ ਸੱਜੇ ਖੱਬੇ ਉੱਪਰ ਥੱਲੇ ਸਾਰੇ ਪਾਸੇ ਦੇਖ ਕੇ ਚੜ੍ਹਨਾ ਪੈਂਦਾ, ਕਿਉਂਕਿ ਪਤਾ ਨਹੀਂ ਕੌਣ ਕਿੱਧਰੋਂ ਆ ਜਾਂਦਾ। ਤਾਂ ਹੁਣ ਉਹ ਤੁਸੀਂ ਦਿਖਾ ਦਿਓ, ਰਿਫਲੈਕਟਰ ਹੋਰ ਮੰਗਾਏ ਗਏ ਨੇ ਤੇ ਗੱਡੀ ਟੋ ਕਰਨ ਵਾਲੀ ਵੀ ਮੰਗਾਈ ਗਈ ਹੈ।
ਜਿਹੜੀ ਗੱਡੀ ਇਹ ਟੋਅ ਕਰਕੇ ਇਸ ਕਾਰ ਨੂੰ ਇੱਥੋਂ ਲੈ ਜਾਏਗੀ ਤਾਂ ਜੋ ਸੜਕ ਜਿਹੜੀ ਹੈ ਉਹ ਖਾਲੀ ਹੋ ਸਕੇ, ਬਲੋਕੇਜ ਖਤਮ ਹੋ ਸਕੇ ਤੇ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ। ਜੀ ਭਾਜੀ, ਜਾਣਕਾਰੀ ਸਾਂਝੀ ਕਰ ਦਿਓ ਜੀ।
ਹਾਂਜੀ, ਸਾਨੂੰ ਕੰਟਰੋਲ ਰੂਮ ਤੋਂ ਕਾਲ ਆਈ ਹੈ ਜੀ, ਅਸੀਂ ਪੰਜ ਮਿੰਟ ਦੇ ਅੰਦਰ ਅੰਦਰ ਉਰੇ ਆ ਗਏ ਜੀ।
ਜੀ
ਪਤਾ ਲੱਗਿਆ Swift ਗੱਡੀ ਨੇ ਇੱਕ ਐਕਟੀਵਾ ਨੂੰ ਹਿੱਟ ਕੀਤਾ, ਜੋ ਵੀ ਬਜ਼ੁਰਗ ਸੀ, ਉਹਨਾਂ ਦੇ ਗਹਿਰੀ ਸੱਟ ਲੱਗੀ।
ਜੀ
ਉਹਨਾਂ ਨੇ ਇੱਕ ਸੌ ਅੱਠ ਦੇ ਥਰੂ ਅਸੀਂ ਐਂਬੂਲੈਂਸ ਦੇ ਹੋ- ਸਰਕਾਰੀ ਹਸਪੀਟਲ Nawanshahr ਪਹੁੰਚਾਇਆ ਗਿਆ। ਇੰਚਾਰਜ ਸਾਹਿਬ ਉੱਥੇ ਗਏ ਹੋਏ ਆ ਅਤੇ ਅਸੀਂ ਇਹਨੂੰ ਰੋਡ ਕਲੀਅਰ ਕਰਵਾ ਰਹੇ ਹਾਂ ਅਤੇ ਟਰੈਫਿਕ ਨੂੰ ਸੁਚਾਰੂ ਢੰਗ ਨਾਲ ਕਲੀਅਰ ਕਰਵਾਇਆ ਜਾ- ਜਾ ਰਿਹਾ ਹੈ ਅਤੇ ਇਸ ਗੱਡੀ ਨੂੰ ਅਸੀਂ ਸਾਈਡ 'ਤੇ ਲਗਾ ਕੇ ਰਸਤਾ ਸਾਫ਼ ਕਲੀਅਰ ਕਰਾਵਾਂਗੇ ਹੋਏਗਾ।
ਜੀ ਸਰ, ਜਿਹੜੇ ਪੀੜਤ ਨੇ ਉਹ ਖਤਰੇ ਤੋਂ ਬਾਹਰ ਨੇ?
ਹਾਂਜੀ ਹਾਂਜੀ, ਖਤਰੇ ਤੋਂ ਬਾਹਰ ਨੇ ਜੀ।
ਬਹੁਤ ਸ਼ੁਕਰੀਆ ਸਰ, ਬਹੁਤ ਮਿਹਰਬਾਨੀ।
ਠੀਕ ਹੈ, ਠੀਕ।
ਤੁਸੀਂ ਸੁਣਿਆ ਸੜਕ ਸੁਰੱਖਿਆ ਫੋਰਸ ਦੀ ਟੀਮ ਤੋਂ ਸਰ ਹੁਣਾਂ ਨੇ ਦੱਸਿਆ, ਮੁਲਾਜ਼ਮ ਵੀਰ ਨੇ ਦੱਸਿਆ ਕਿ ਜਿਹੜੇ ਪੀੜਤ ਹੈ ਉਹਨਾਂ ਨੂੰ ਨਾਲ ਲੈ ਕੇ ਇੰਚਾਰਜ ਸਾਹਿਬ ਜਿਹੜੇ ਸਿਵਲ ਹਸਪੀਟਲ ਵਿਖੇ ਗਏ ਹੋਏ ਆ, ਇੱਕ ਸੌ ਅੱਠ ਐਂਬੂਲੈਂਸ ਥਰੂ ਉਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ। ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾਵੇ, ਸੁਚਾਰੂ ਢੰਗ ਨਾਲ ਚਲਾਇਆ ਜਾਵੇ, ਉਸ ਲਈ ਜਿਹੜੀ ਜਿਹੜੀ ਡਿਪਲੋਇਮੈਂਟ ਇੱਥੇ ਹੈਗੀ ਸੜਕ ਸੁਰੱਖਿਆ ਫੋਰਸ ਦੀ, ਔਰ ਗੱਡੀ ਨੂੰ ਹੁਣ ਇੱਕ ਸਾਈਡ ਤੇ ਕੀਤਾ ਜਾ ਰਿਹਾ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲਦਾ ਰਹੇ। ਤਾਂ ਇਹ ਜਿਹੜਾ ਉਪਰਾਲਾ ਸੜਕ ਸੁਰੱਖਿਆ ਫੋਰਸ ਦਾ ਇਹ ਬਹੁਤ ਅੱਛਾ ਹੈ ਔਰ ਆਏ ਦਿਨ ਜਦੋਂ ਇਸ ਤਰੀਕੇ ਦੇ ਹਾਦਸੇ ਹੁੰਦੇ ਆ ਜਾਂ ਹੋਰ ਵੀ ਹਾਦਸੇ ਹੁੰਦੇ ਆ, ਕਿ ਵੇਲੇ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਸੜਕ ਸੁਰੱਖਿਆ ਫੋਰਸ ਦੀ ਜਿਹੜੀਆਂ ਟੀਮਾਂ ਆ ਉਹ ਤੁਰੰਤ ਪਹੁੰਚਦੀਆਂ। ਇਹ ਚੰਗੀ ਗੱਲ ਹੈ, ਇਹ ਜਿਹੜੀ ਆ ਮਦਦ ਹੈ, ਇਹ ਬਹੁਤ ਅੱਛੀ ਹੈਲਪ ਹੈ ਜਿਹੜੀ ਸਰਕਾਰ ਵੱਲੋਂ ਆਮ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਦਿਖਾ ਦਿਓ ਵੀ ਜੇ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਜੂਦ ਹੈ, ਨਾਲ ਦੀਆਂ ਲੋਕਾਂ ਨੂੰ ਸਮਝਾਇਆ ਵੀ ਜਾ ਰਿਹਾ, ਕਹਿੰਦੇ ਕਿ ਯਾਰ ਨਾ ਲੰਘੋ ਇੱਦਾਂ, ਤੁਸੀਂ ਇੱਦਾਂ ਹਾਈਵੇ ਤੇ ਆ ਕੇ ਖੜ੍ਹ ਜਾਂਦੇ ਤਾਂ ਹਾਦਸੇ ਦਾ ਖਤਰਾ ਵੱਧ ਜਾਂਦਾ। ਔਰ ਹੁਣ ਗੱਡੀ ਨੂੰ ਇੱਕ ਪਾਸੇ ਕੀਤਾ ਜਾ ਰਿਹਾ। ਬਹੁਤ ਬਹੁਤ ਸ਼ੁਕਰੀਆ।